ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਗੁਰੂ ਸਾਹਿਬਾਂ ਅੱਗੇ ਕੀਤੀ ਸੇਵਾ ਤੇ ardas ਕਿੰਜ ਪ੍ਰਵਾਨ ਹੁੰਦੀ ਹੈ। ਜੇਕਰ ਸਰੀਰ ਨੂੰ ਕੋਈ ਵੀ ਦੁੱਖ ਰੋਗ, ਕੋਈ ਵੀ ਕਸ਼ਟ ਆ ਜਾਵੇ, ਉਹ ਕਿੰਜ ਦੂਰ ਹੁੰਦਾ ਹੈ, ਕਿਵੇਂ ardas ਕਰੀਏ, ਕੈਸੀ ਜੁਗਤ ਅਪਣਾਈਏ। ਤਾਂ ਸਾਧ ਸੰਗਤ ਜੀ, ਇੰਜ ਹੀ ਇਤਿਹਾਸ ਵਿੱਚ ਮਾਈ ਭਿੱਖਾਂ ਜੀ ਹੋਏ ਹਨ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਮਾਈ ਭਿੱਖਾਂ ਜੀ ਦਰਬਾਰ ਸਾਹਿਬ ਵਿੱਚ 6 ਮਹੀਨੇ ਦੇ ਕਰੀਬ ਸੇਵਾ ਕਰਦੇ ਰਹੇ। ਅਸੀਂ ਅੱਜ ਦੇ ਮਨੁੱਖ ਜਦੋਂ ਵੀ ਕੋਈ ardas ਕਰਦੇ ਹਾਂ ਤਾਂ ਅਸੀਂ ਇਹੀ ਕਹਿੰਦੇ ਹਾਂ ਕਿ ਪਹਿਲਾਂ ਸਾਨੂੰ ਕੁਝ ਮਿਲ ਜਾਵੇ, ਜਾਣੀ ਪਹਿਲਾਂ ਦਾਤ ਝੋਲੀ ਪੈ ਜਾਵੇ ਤੇ ਫਿਰ ਅਸੀਂ ਸੇਵਾ ਕਰਦੇ ਹਾਂ। ਪਰ ਮਾਈ ਭਿੱਖਾਂ ਜੀ ਨੇ ਪਹਿਲਾਂ ਸੇਵਾ ਸ਼ੁਰੂ ਕਰ ਦਿੱਤੀ ਤੇ ਕਹਿਣ ਲੱਗੇ ਕਿ ਜਿੱਦਣ ਮੇਰੀ ਗੁਰੂ ਸਾਹਿਬਾਂ ਨੇ ਸੇਵਾ ਪ੍ਰਵਾਨ ਕਰ ਲਈ, ਉੱਦਣ ਮੈਂ ਦਾਤ ਮੰਗਣੀ ਹੈ। ਉਹਨਾਂ ਨੇ ਨਿਸਵਾਰਥ ਸੇਵਾ ਕਰਨੀ। ਉਹਨਾਂ ਨੂੰ ਨੇਤਰਾਂ ਤੋਂ ਦਿਸਦਾ ਘੱਟ ਸੀ, ਇਸ ਲਈ ਉਹਨਾਂ ਦੀ ਪਹਿਲੀ ਮੰਗ ਤਾਂ ਇਹੀ ਸੀ ਕਿ ਮੈਂ ਨਿਗਾਹ ਦੀ ਦਾਤ ਮੰਗਣੀ ਹੈ। ਜਦੋਂ 6 ਮਹੀਨੇ ਹੋ ਗਏ, ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਗੁਰਬਾਣੀ ਕਥਾ ਵਿਚਾਰਾਂ ਕਰਨ ਤੋਂ ਬਾਅਦ, ਦੀਵਾਨ ਦੀ ਸਮਾਪਤੀ ਤੋਂ ਬਾਅਦ ਸਿੱਖਾਂ ਨੂੰ ਕਹਿਣ ਲੱਗੇ ਕਿ ਅੱਜ ਅਸੀਂ ਲੰਗਰ ਵਾਲੀ ਸਾਈਡ 'ਤੇ ਜਾਣਾ ਹੈ, ਬਹੁਤ ਸਮਾਂ ਹੋ ਗਿਆ ਹੈ, ਕੋਈ ਅਰਦਾਸਾਂ ਕਰ ਰਿਹਾ ਹੈ, ਉਸ ਦੀ ardas ਪ੍ਰਵਾਨ ਹੋਣ ਦਾ ਟਾਈਮ ਹੁਣ ਆ ਚੁੱਕਾ ਹੈ। ਕੁਝ ਸਿੱਖ ਵੀ ਨਾਲ ਤੁਰ ਪਏ ਤੇ ਗੁਰੂ ਸਾਹਿਬ ਜੀ ਲੰਗਰ ਵਾਲੀ ਸਾਈਡ ਜਿੱਥੇ ਮਾਈ ਭਿੱਖਾਂ ਜੀ ਸੇਵਾ ਕਰ ਰਹੇ ਸਨ, ਉੱਥੇ ਆਣ ਪਹੁੰਚੇ ਤੇ ਆਣ ਕੇ ਗੁਰੂ ਸਾਹਿਬ ਕਹਿਣ ਲੱਗੇ, ਭਿੱਖਾਂ ਮੰਗ ਜੋ ਮੰਗਣਾ ਹੈ, ਤੇਰੀ ਸੇਵਾ ਗੁਰੂ ਨਾਨਕ ਦੇ ਘਰ ਪ੍ਰਵਾਨ ਹੋ ਗਈ ਹੈ, ਜੋ ਮੰਗਣਾ ਹੈ ਮੰਗ ਲੈ। ਤਾਂ ਭਿੱਖਾਂ ਸੋਚੀ ਪੈ ਗਈ ਕਿ ਘਰ ਗਰੀਬੀ ਬਹੁਤ ਹੈ, ਨਿਗਾਹ ਵੀ ਕਮਜ਼ੋਰ ਹੈ, ਪੁੱਤਰ ਵੀ ਨਹੀਂ ਹੈ, ਕਿ ਮੈਂ ਕਿਹੜੀ ਦਾਤ ਮੰਗਾਂ। ਤਾਂ ਗੁਰੂ ਸਾਹਿਬ ਫੇਰ ਕਹਿਣ ਲੱਗੇ, ਭਿੱਖਾਂ ਛੇਤੀ ਮੰਗ ਜੋ ਤੈਨੂੰ ਚਾਹੀਦਾ ਹੈ, ਸਾਡੇ ਕੋਲ ਟਾਈਮ ਬਹੁਤ ਘੱਟ ਹੈ, ਅਸੀਂ ਅੱਗੇ ਵੀ ਜਾਣਾ ਹੈ, ਇੱਕ ਵਾਰ ਦੇ ਵਿੱਚ ਹੀ ਮੰਗ ਲੈ ਜੋ ਤੂੰ ਮੰਗਣਾ ਹੈ। ਤਾਂ ਭਿੱਖਾਂ ਫਿਰ ਸੋਚੀ ਪੈ ਗਈ ਕਿ ਗੁਰੂ ਪਾਤਸ਼ਾਹ ਜੀ ਨੇ ਤਾਂ ਇੱਕ ਵਾਰ ਵਿੱਚ ਕਿਹਾ ਹੈ, ਮੈਂ ਕਿਸ ਤਰ੍ਹਾਂ ਤੇ ਕਿਹੜੀ ਦਾਤ ਮੰਗਾਂ।
ਪਾਤਸ਼ਾਹ ਜੀ ਜਾਣੀ ਜਾਣ ਸਨ, ਪਾਤਸ਼ਾਹ ਜੀ ਸਭ ਜਾਣਦੇ ਸਨ। ਉਹਨਾਂ ਨੇ ਜਦੋਂ ਮਾਈ ਭਿੱਖਾਂ ਨੂੰ ਕਿਹਾ ਤਾਂ ਮਾਈ ਭਿੱਖਾਂ ਬੜੀ ਸੂਝਵਾਨ ਤੇ ਸਿਆਣੀ ਸੀ। ਕਹਿਣ ਲੱਗੀ, ਪਾਤਸ਼ਾਹ, ਸੋਨੇ ਦੀ ਮਧਾਣੀ, ਨਹੁੰ ਦੁੱਧ ਰਿੜਕੇ, ਵਿੱਚ ਚੁਬਾਰੇ ਪੋਤਾ ਖੇਡੇ, ਵੇਖੇ ਭਿੱਖਾਂ, ਇਹੀ ਮੰਗ ਮੰਗੇ ਭਿੱਖਾਂ, ਇਹੀ ਦਾਤ ਮੰਗੇ ਭਿੱਖਾਂ। ਤਾਂ ਪਾਤਸ਼ਾਹ ਅੰਤਰਜਾਮੀ ਸਨ, ਉਹ ਸਭ ਜਾਣਦੇ ਸਨ, ਪਰ ਉਹ ਭਿੱਖਾਂ ਦੀ ਸਮਝਦਾਰੀ ਵੇਖਣਾ ਚਾਹੁੰਦੇ ਸਨ। ਇਸ ਲਈ ਤਾਂ ਉਹਨਾਂ ਨੇ ਕਿਹਾ ਸੀ ਕਿ ਇੱਕੋ ਵਾਰ ਮੰਗ ਲੈ ਜੋ ਮੰਗਣਾ ਹੈ। ਉਹ ਫੇਰ ਕਹਿੰਦੇ, ਭਿੱਖਾਂ ਸੋਚ ਤੇ ਛੇਤੀ ਮੰਗ ਜੋ ਮੰਗਣਾ ਹੈ। ਭਿੱਖਾਂ ਫੇਰ ਬੋਲੀ, ਇਹੀ ਮੰਗ ਮੰਗੇ ਭਿੱਖਾਂ, ਸੋਨੇ ਦੀ ਮਧਾਣੀ ਨਹੁੰ ਦੁੱਧ ਰਿੜਕੇ, ਵਿੱਚ ਚੁਬਾਰੇ ਪੋਤਾ ਖੇਡੇ, ਵੇਖੇ ਭਿੱਖਾਂ। ਪਾਤਸ਼ਾਹ ਖੁਸ਼ ਸਨ ਕਿ ਭਿੱਖਾਂ ਨੇ ਗਰੀਬੀ ਵੀ ਦੂਰ ਕਰਵਾ ਲਈ, ਕਿਉਂਕਿ ਸੋਨੇ ਦੀ ਮਧਾਣੀ ਕਿਸੇ ਅਮੀਰ ਆਦਮੀ ਦੇ ਘਰ ਹੀ ਹੁੰਦੀ ਹੈ ਤੇ ਜਿੱਥੇ ਪੁੱਤ ਹੋਣਗੇ ਉੱਥੇ ਹੀ ਨੂੰਹ ਹੋਵੇਗੀ ਤੇ ਫਿਰ ਹੀ ਪੋਤਰੇ ਹੋਣਗੇ। ਇਹ ਸਭ ਵੇਖਣ ਲਈ ਇੱਕ ਚੰਗੀ ਨਿਗਾਹ, ਨਜ਼ਰ ਦਾ ਸਹੀ ਹੋਣਾ ਜ਼ਰੂਰੀ ਹੈ। ਇੱਕੋ ਵਾਰ ਵਿੱਚ ਭਿੱਖਾਂ ਨੇ ਸਭ ਕੁਝ ਮੰਗ ਲਿਆ। ਪਾਤਸ਼ਾਹ ਨੇ ਬਚਨ ਕੀਤੇ, ਭਿੱਖਾਂ, ਇਹ ਸਭ ਦਾਤਾਂ ਜੋ ਤੂੰ ਮੰਗੀਆਂ ਸੱਚੀ ਸੇਵਾ ਕਰਕੇ, ਇਹ ਸਭ ਦਾਤਾਂ ਤੇਰੀਆਂ ਤੇਰੀ ਝੋਲੀ ਪੈ ਜਾਣਗੀਆਂ। ਅੱਜ ਤੋਂ ਬਾਅਦ ਤੈਨੂੰ ਜੋ ਜੋ ਦਾਤ ਚਾਹੀਦੀ ਹੈ, ਤੇਰੀ ਹਰ ਇੱਛਾ ਪੂਰੀ ਹੋਵੇਗੀ। ਤਾਂ ਸਾਧ ਸੰਗਤ ਜੀ, ਸੇਵਾ ਤੇ ਸਿਮਰਨ ਜ਼ਰੂਰ ਕਰਿਆ ਕਰੋ, ਕਿਉਂਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਹਨ ਕਿ ਅੱਜ ਵੀ ਗੁਰੂ ਸਾਹਿਬਾਂ ਦੀ ਸ਼ਕਤੀ ਪ੍ਰਤੱਖ ਵਰਤਦੀ ਹੈ। ਸਿੱਖ ਦੇ ਗੁਰੂ ਕੋਲੋਂ ਮੰਗਣ, ਅਰਦਾਸ ਕਰਨ ਵਿੱਚ ਦੇਰੀ ਹੋ ਸਕਦੀ ਹੈ, ਪਰ ਗੁਰੂ ਸਾਹਿਬ ਜੀ ਝੋਲੀ ਭਰਨ ਵਿੱਚ ਕੋਈ ਦੇਰ ਨਹੀਂ ਕਰਦੇ। ਸੰਤ ਮਹਾਂਪੁਰਖ ਜੀ ਸੁਮੱਤ ਬਖਸ਼ਦੇ ਹਨ ਕਿ ਗੁਰੂ ਸਾਹਿਬਾਂ ਕੋਲੋਂ ਝੋਲੀ ਭਰਵਾਉਣ ਲਈ ਬੇਨਤੀ ਕਰਨੀ ਆਉਣੀ ਚਾਹੀਦੀ ਹੈ। ਇੱਥੇ ਇਹ ਵੀ ਹੈ ਕਿ ਕਈ ਲੋਕ ਕਹਿੰਦੇ ਹਨ ਕਿ ਬੋਲ ਕੇ ਦੱਸਣਾ ਜ਼ਰੂਰੀ ਹੈ, ਕਿਉਂਕਿ ਗੁਰਬਾਣੀ ਵਿੱਚ ਤਾਂ ਲਿਖਿਆ ਹੈ ਬਿਨ ਬੋਲਿਆਂ ਸਭ ਕੁਝ ਜਾਣਦਾ ਹੈ, ਤੇ ਜੇ ਪਾਤਸ਼ਾਹ ਬਿਨ ਬੋਲਿਆਂ ਹੀ ਸਭ ਕੁਝ ਜਾਣਦੇ ਹਨ ਤਾਂ ਫਿਰ ਅਰਦਾਸ ਕਰਨੀ ਕਿਉਂ ਜ਼ਰੂਰੀ ਹੈ? ਤਾਂ ਬਾਬਾ ਜੀ ਅਕਸਰ ਹੀ ਸੁਮੱਤ ਬਖਸ਼ਦੇ ਸਨ ਕਿ ਜਿੰਨਾ ਚਿਰ ਬੱਚਾ ਖੇਡ ਰਿਹਾ ਹੁੰਦਾ ਹੈ, ਓਨੀ ਦੇਰ ਤਾਂ ਉਸ ਦੀ ਮਾਤਾ ਵੀ ਉਸ ਨੂੰ ਦੁੱਧ ਨਹੀਂ ਪੁੱਛਦੀ, ਪਰ ਜਦੋਂ ਬੱਚਾ ਥੱਕ ਹਾਰ ਜਾਂਦਾ ਹੈ, ਭੁੱਖ ਲੱਗਦੀ ਹੈ, ਆਪਦੀ ਮਾਂ ਦੇ ਕੋਲ ਆਉਂਦਾ ਹੈ, ਦੁੱਧ ਦੀ ਮੰਗ ਕਰਦਾ ਹੈ, ਫਿਰ ਹੀ ਉਸ ਦੀ ਮਾਤਾ ਉਸ ਨੂੰ ਦੁੱਧ ਪਿਆਉਂਦੀ ਹੈ। ਉਸੇ ਹੀ ਤਰ੍ਹਾਂ ਜਦੋਂ ਇਨਸਾਨ ਦੁਨਿਆਵੀ ਪਦਾਰਥਾਂ ਦੇ ਵਿੱਚ ਲੱਗਾ ਰਹਿੰਦਾ ਹੈ, ਉਸ ਨੂੰ ਕਿਸੇ ਚੀਜ਼ ਦੀ ਸੋਝੀ ਨਹੀਂ ਪੈਂਦੀ। ਪਰ ਜਿੱਦਣ ਉਹ ਦੁਨਿਆਵੀ ਪਦਾਰਥਾਂ ਤੋਂ ਥੱਕ ਹਾਰ ਜਾਂਦਾ ਹੈ, ਦੁੱਖ ਰੋਗ ਉਸ ਨੂੰ ਆਣ ਘੇਰਾ ਪਾਉਂਦੇ ਹਨ, ਉਸ ਟਾਈਮ ਉਹ ਪਰਮਾਤਮਾ ਅੱਗੇ ardas ਬੇਨਤੀ ਕਰਦਾ ਹੈ। ਫਿਰ ਭਾਵੇਂ ਉਹ ਉਦੋਂ ਗੁਰੂ ਸਾਹਿਬਾਂ ਦੇ ਅੱਗੇ ਖੜ੍ਹਾ ਵੀ ਨਾ ਹੋਵੇ, ਤਾਂ ਵੀ ਉਸ ਦੀ ardas ਬੇਨਤੀ ਪ੍ਰਵਾਨ ਹੁੰਦੀ ਹੈ। ਗੁਰੂ ਸਾਹਿਬਾਂ ਦੇ ਸਾਹਮਣੇ ਨਾ ਖੜ੍ਹੇ ਹੋਣ ਦੇ ਬਾਵਜੂਦ ਵੀ ਗੁਰੂ ਸਾਹਿਬ ਉਸ ਦੀ ardas ਨੂੰ ਪ੍ਰਵਾਨ ਕਰ ਲੈਂਦੇ ਹਨ, ਉਹਦੀ ਝੋਲੀ ਦਾਤਾਂ ਪਾ ਦਿੰਦੇ ਹਨ। ਇਸ ਲਈ ਦਾਤ ਕੋਈ ਵੀ ਹੋਵੇ, ਪਰ ardas ਕਰਨੀ ਬੇਹੱਦ ਜ਼ਰੂਰੀ ਹੈ। ਇਸ ਲਈ ਗੁਰੂ ਸਾਹਿਬ ਜੀ ਦੇ ਅੱਗੇ ardas ਬੇਨਤੀ ਸੱਚੇ ਮਨੋਂ ਸੇਵਾ ਸਿਮਰਨ ਕਰਕੇ ਕਰਨੀ ਚਾਹੀਦੀ ਹੈ, ਤਾਂ ਸਾਡੀ ਹਰ ardas ਪੂਰੀ ਜ਼ਰੂਰ ਹੁੰਦੀ ਹੈ। ਪਰ ਇਸ ਦੇ ਲਈ ਸਾਨੂੰ ਵੀ ਗੁਰੂ ਦੇ ਨਾਲ ਪ੍ਰੇਮ ਜ਼ਰੂਰੀ ਹੈ, ਗੁਰੂ 'ਤੇ ਭਰੋਸਾ ਵਿਸ਼ਵਾਸ ਜ਼ਰੂਰੀ ਹੈ। ਗੁਰੂ 'ਤੇ ਭਰੋਸਾ ਰੱਖ ਕੇ ਜੋ ਵੀ ਇਨਸਾਨ ਗੁਰੂ ਨੂੰ ਯਾਦ ਕਰਦੇ ਹਨ, ਤਾਂ ਗੁਰੂ ਵੀ ਉਹਨਾਂ ਦੀ ਹਰ ardas ਪੂਰੀ ਕਰਦੇ ਹਨ, ਹਰ ਬੇਨਤੀ ਪ੍ਰਵਾਨ ਕਰਦੇ ਹਨ, ਆਪਦੇ ਦਰੋਂ ਘਰੋਂ ਦਾਤਾਂ ਬਖਸ਼ ਕੇ ਝੋਲੀਆਂ ਭਰ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।